ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਦੀ ਸਾਜੀ ਤੇ ਨਿਵਾਜੀ ਹੋਈ ਗੁਰੂ ਰੂਪ, ਗੁਰੂ ਖਾਲਸਾ, ਗੁਰੂ ਸਵਾਰੀ, ਗੁਰੂ ਪਿਆਰੀ ਇਲਾਕਾ ਨਿਵਾਸੀ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਸਾਲਾਨਾ ਸੰਤ ਸਮਾਗਮ ਔਰ ਸਾਲਾਨਾ ਸੁਖਮਨੀ ਸਾਹਿਬ ਜੀਆਂ ਦੇ ਅਖੰਡ ਜਾਪ, ਜੋ ਕਿ 1993 ਤੋਂ ਲੈ ਕੇ ਪ੍ਰਾਰੰਭ ਕੀਤੇ ਨੇ ਤੇ ਐਤਕੀ 32ਵਾਂ ਇਹ ਸਾਲਾਨਾ ਸੁਖਮਨੀ ਸਾਹਿਬ ਦੇ ਜਿਹੜੇ ਜਾਪ ਨੇ, ਉਹ ਪ੍ਰਾਰੰਭ ਹੋਏ 1 ਜਨਵਰੀ ਨੂੰ ਤੇ ਜਿਨ੍ਹਾਂ ਦੇ ਭੋਗ ਅੱਜ ਤਕਰੀਬਨ 10 ਵਜੇ ਪਏ ਨੇ ਤੇ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਸੀ, ਜਿਨ੍ਹਾਂ ਦੇ ਭੋਗ ਪਾਏ ਗਏ। ਉਪਰੰਤ 10 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਸੰਤ ਸਮਾਗਮ ਚੱਲ ਰਿਹਾ ਹੈ ਤੇ ਗੁਰੂ ਕੇ ਜਿਹੜੇ ਲੰਗਰ ਨੇ ਉਹ ਅਤੁੱਟ ਵਰਤ ਰਹੇ ਨੇ। ਇਹ ਜਿਹੜਾ ਸਾਲਾਨਾ ਸੁਖਮਨੀ ਸਾਹਿਬ ਜੀਆਂ ਦਾ 40 ਦਿਨ ਦਾ ਅਖੰਡ ਜਾਪ ਹੁੰਦਾ ਹੈ, ਇਹ ਸਾਰੇ ਆਲ ਵਰਲਡ ਦੇ, ਸਾਰੇ ਦੁਨੀਆ ਦੇ ਭਲੇ ਵਾਸਤੇ ਕੀਤਾ ਜਾਂਦਾ ਹੈ। ਸੋ ਇਸੇ ਕਰਕੇ ਅੱਜ
ਜਿਹੜਾ ਅੱਜ ਦਾ ਸਮਾਗਮ ਹੈ, ਕਿਹੜੇ ਕਿਹੜੇ ਸੰਤਾਂ ਮਹਾਂ
ਸਾਰੇ ਸੰਤ ਮਹਾਂਪੁਰਖ, ਰਾਗੀ, ਢਾਡੀ, ਗੁਣੀ, ਗਿਆਨੀ, ਗੁਰੂ ਘਰ ਦੇ ਕੀਰਤਨੀਏ ਪਹੁੰਚੇ ਨੇ, ਜਿਨ੍ਹਾਂ ਨੇ ਸੰਗਤਾਂ ਨੂੰ ਕੀਰਤਨ ਦੁਆਰਾ, ਬਾਣੀ ਦੁਆਰਾ ਨਿਹਾਲ ਕੀਤਾ ਹੈ।
ਜਿਹੜਾ ਨਗਰ ਕੀਰਤਨ ਹੈ, ਉਹਦੇ ਬਾਰੇ।
ਨਗਰ ਕੀਰਤਨ 11 ਫਰਵਰੀ ਦਿਨ ਐਤਵਾਰ ਸੁਬਾਹ ਤਕਰੀਬਨ 11 ਵਜੇ ਪ੍ਰਾਰੰਭ ਹੋਣਗੇ, ਜਿਹੜੇ ਮੁੱਲਾਂਪੁਰ ਤੋਂ ਭੜੌਂਜੀਆਂ, ਸਲਾਮਤਪੁਰ, ਢੋਡੇ ਮਾਜਰਾ, ਸੈਣੀ ਮਾਜਰਾ, ਬਾਂਸੇਪੁਰ, ਚਾਹੜ ਮਾਜਰਾ, ਚਾਹੜ ਮਾਜਰੇ ਤੋਂ ਹੋ ਕੇ ਪੈਂਤਪੁਰ, ਪੈਂਤਪੁਰ ਤੋਂ ਰਤਵਾੜਾ ਪਿੰਡ, ਰਤਵਾੜਾ ਪਿੰਡ ਹੁੰਦਾ ਹੋਇਆ ਇਹ ਨਗਰ ਕੀਰਤਨ ਗੁਰਦੁਆਰਾ ਪਰਮਜੋਤ ਸਾਹਿਬ ਵਿਖੇ ਪਹੁੰਚੇਗਾ। ਸੰਗਤਾਂ ਨੂੰ ਪੁਰਜ਼ੋਰ ਅਪੀਲ ਹੈ ਭਾਈ, ਬੇਨਤੀ ਹੈ ਕਿ ਜਿਹਨੂੰ ਮੇਰੇ ਮਾਲਕ ਨੇ ਟਰੈਕਟਰ ਟਰਾਲੀਆਂ ਬਖਸ਼ੀਆਂ ਨੇ, ਗੱਡੀਆਂ ਬਖਸ਼ੀਆਂ ਨੇ, ਕੋਈ ਟਰੈਕਟਰ ਟਰਾਲੀਆਂ ਦੁਆਰਾ, ਬੱਸਾਂ ਦੁਆਰਾ, ਕਾਰਾਂ ਦੁਆਰਾ, ਉਹ ਕੋਈ ਪੈਦਲ ਚੱਲ ਕੇ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਨ, ਪਹੁੰਚਣ। ਚਰਨ ਚਲੋ ਮਾਰਗ ਗੋਬਿੰਦ, ਮਿਟੈ ਪਾਪ ਜਪੀਐ ਹਰ ਬਿੰਦ।
ਅੰਤ ਨ ਜਾਣਾ ਤੇਰਾ ਅੰਤ ਨ ਜਾਣਾ, ਅੰਤ ਨ ਜਾਣਾ ਤੇਰਾ।
ਜਾਣਾ। ਅੰਤ ਨਾ ਜਾਣਾ ਤੇਰਾ, ਅੰਤ ਨਾ ਮੈਂ ਜਾਣਾ।
ਹਮੇਸ਼ਾ ਕਰਾਉਂਦਾ ਰਹੇ। ਸੋ ਆਓ ਆ ਧਾਰਨਾ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਤੇ ਫੇਰ ਵੀ ਕਰਾਵੀਂ ਰੱਬਾ ਮੇਲੇ, ਇਹੋ ਜਿਹੇ ਸਾਧੂਆਂ ਦੇ। ਫੇਰ ਵੀ ਕਰਾਵੀਂ ਰੱਬਾ ਮੇਲੇ, ਇਹੋ ਜਿਹੇ ਸਾਧੂਆਂ ਦੇ। ਵਾਹਿਗੁਰੂ ਇਹੋ ਜਿਹੇ ਪਿਆਰਿਆਂ ਦੇ, ਸਤਿਗੁਰੂ ਜੀ ਇਹੋ ਜਿਹੇ ਪਿਆਰਿਆਂ। ਵਾਹਿਗੁਰੂ ਇਹੋ ਜਿਹੇ ਪਿਆਰਿਆਂ ਦੇ, ਸਤਿਗੁਰੂ ਜੀ ਇਹੋ ਜਿਹੇ ਪਿਆਰਿਆਂ ਦੇ।
ਕਵਨ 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 ਗੁਣ ਕਹੀਐ, ਅੰਤ ਨਹੀਂ ਕਛ ਪਾਰੈ। ਕਵਨ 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 ਗੁਣ ਕਹੀਐ, ਕਵਨ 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 ਗੁਣ ਕਹੀਐ, ਅੰਤ ਨਹੀਂ ਕਛ ਪਾਰੈ। ਲੱਖ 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 ਕਈ ਕੋਰੈ, ਕੋ ਹੈ ਸੋ ਵਿਚਾਰੈ।